ਹੁਣੇ-ਹੁਣੇ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ। ਇਸ ਕਰਕੇ ਲੋਕ ਹੁਣ ਸੁਚੇਤ ਹੋ ਜਾਣ ਤੇ ਖਾਸ ਕਰਕੇ ਆਹ ਦੋ ਦਿਨ ਜ਼ਰੂਰ ਆਪਣਾ ਧਿਆਨ ਰੱਖਣ। ਤਾਂ ਦੱਸ ਦਈਏ ਕਿ ਸੂਬੇ ਭਰ ਦੇ ਵਿੱਚ ਮੌਸਮ ਲਈ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਨੇ ਇੱਕ ਵੱਡਾ ਦਾਅਵਾ ਕੀਤਾ ਗਿਆ ਕਿ ਇੱਕੀ ਤੋਂ ਤੇਈ ਤੱਕ ਸੂਬੇ ਭਰ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਤੇ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ। ਕਿਸਾਨਾਂ ਨੂੰ ਖਾਸ ਕਰਕੇ ਧਿਆਨ ਰੱਖਣ ਦੀ ਅਪੀਲ ਕੀਤੀ ਗਈ ਹੈ। ਆਖਰ ਕਿੱਥੇ-ਕਿੱਥੇ ਰੈੱਡ ਅਲਰਟ ਤੇ ਕਿੱਥੇ-ਕਿੱਥੇ ਔਰੇਂਜ ਅਲਰਟ ਜਾਰੀ ਕੀਤਾ ਗਿਆ, ਤਾਂ ਆਓ ਸੁਣਦੇ ਹਾਂ ਕਿ ਵਿਭਾਗ ਦੇ ਵੱਲੋਂ ਹੋਰ ਕਿਹੜੀ-ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ।
ਇਸ ਵਾਰੀ ਆਪਾਂ ਦੇਖ ਰਹੇ ਹਾਂ ਕਿ ਮੌਨਸੂਨ ਦੇ ਰੰਗ ਕਾਫੀ ਬਦਲੇ ਹੋਏ ਆ ਪਿਛਲੇ ਸਾਲਾਂ ਦੇ ਕੰਪੈਰੀਟਿਵਲੀ, ਕਿਉਂਕਿ ਪਹਿਲਾਂ ਜਿਹੜੀ ਆ ਬਾਰਿਸ਼ ਕਦੇ ਵੀ ਆਪਾਂ ਨੂੰ ਇੰਨੀ ਰੈਗੂਲਰ ਜਾਂ ਕੰਟੀਨਿਊ ਨਹੀਂ ਦੇਖਣ ਨੂੰ ਮਿਲੀ, ਪਰ ਇਸ ਵਾਰੀ ਜੇ ਦੇਖਦੇ ਹਾਂ ਤਾਂ ਪਹਿਲਾਂ ਜੂਨ ਦੇ ਵਿੱਚ ਸਾਡੇ ਕੋਲ ਨੋਰਮਲ ਨਾਲੋਂ ਜ਼ਿਆਦਾ ਬਾਰਿਸ਼ ਰਿਕਾਰਡ ਕੀਤੀ ਗਈ ਹੈ ਔਰ ਫਿਰ ਜੁਲਾਈ ਦੇ ਵਿੱਚ ਵੀ ਲਗਾਤਾਰ ਹੀ ਕਈ ਕਿਤੇ ਨਾ ਕਿਤੇ ਜਿਹੜੀ ਬਾਰਿਸ਼ ਹੈ ਰੋਜ਼ ਦੇਖੀ ਜਾ ਰਹੀ ਹੈ। ਸੋ ਜੇ ਆਪਾਂ ਦੇਖੀਏ ਤਾਂ ਮਤਲਬ ਜੇ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਹੁਣ ਤੱਕ ਸਾਡੇ ਕੋਲ ਪੰਦਰਾਂ ਪਰਸੈਂਟ ਜਿਹੜੀ ਹੈ ਨੋਰਮਲ ਨਾਲੋਂ ਜ਼ਿਆਦਾ ਬਾਰਿਸ਼ ਰਿਕਾਰਡ ਕੀਤੀ ਗਈ ਹੈ, ਕਿਉਂਕਿ ਇਹਦੇ ਵਿੱਚ ਜੁਲਾਈ ਦੇ ਵਿੱਚ ਵੀ ਜੇ ਆਪਾਂ ਗੱਲ ਕਰੀਏ, ਪਹਿਲੇ ਜਿਹੜੇ ਦੋ ਹਫ਼ਤੇ ਨਿਕਲੇ ਹੈ ਤਾਂ ਉਹਦੇ ਵਿੱਚ ਪਹਿਲੇ ਪੰਦਰਵਾੜੇ ਦੇ ਵਿੱਚ ਵੀ ਜਿਹੜੀ ਨੋਰਮਲ ਤੋਂ ਜ਼ਿਆਦਾ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਸੋ ਜੇ ਆਪਾਂ ਜ਼ਿਲ੍ਹੇਵਾਰ ਗੱਲ ਕਰਦੇ ਹਾਂ ਤਾਂ amritsar, ਤਰਨਤਾਰਨ, ਲੁਧਿਆਣਾ, ਫਰੀਦਕੋਟ ਦੇ ਵਿੱਚ ਜਿਹੜੇ ਜ਼ਿਲ੍ਹੇ ਇਹ ਪੰਜਾਬ ਦੇ ਜ਼ਿਲ੍ਹੇ ਆਉਂਦੇ ਆ, ਇਹਨਾਂ ਦੇ ਵਿੱਚ ਨੋਰਮਲ ਤੋਂ ਜ਼ਿਆਦਾ ਬਾਰਿਸ਼ ਰਿਕਾਰਡ ਹੋਈ ਹੈ। ਅਤੇ ਬਠਿੰਡਾ, ਮੁਕਤਸਰ, ਸੰਗਰੂਰ, ਕਪੂਰਥਲਾ, ਹੁਸ਼ਿਆਰਪੁਰ ਅਤੇ ਮੋਹਾਲੀ ਇਹ ਥੋੜ੍ਹੇ ਜਿਹੇ ਘੱਟ ਵਰਖਾ ਵਾਲੇ ਜਿਹੜੇ ਜ਼ਿਲ੍ਹੇ ਆ ਉਹ ਰਿਕਾਰਡ ਕੀਤੇ ਗਏ ਆ। ਅਤੇ ਸਭ ਤੋਂ ਇਸ ਵਾਰੀ ਜ਼ਿਆਦਾ ਜਿਹੜੀ ਬਾਰਿਸ਼ ਆ ਉਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਰਿਕਾਰਡ ਹੋਈ ਹੈ ਅਤੇ ਸਭ ਤੋਂ ਘੱਟ ਜਿਹੜੀ ਆ ਉਹ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਰਿਕਾਰਡ ਹੋਈ ਹੈ। ਸੋ ਜੇ ਆਪਾਂ ਆਉਣ ਵਾਲੇ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਇੱਕ ਦੋ ਦਿਨ ਹਾਲੇ ਸਾਡੇ ਕੋਲ ਟੁੱਟਵੀਂ ਬੱਦਲਵਾਈ ਦੇ ਨਾਲ ਥੋੜ੍ਹੇ ਬਹੁਤੇ ਛਿੱਟੇ ਪੈਣ ਦੀ ਸੰਭਾਵਨਾ ਹੈ, ਪਰ ਇੱਕੀ ਤੋਂ ਬਾਅਦ ਮੌਸਮ ਫਿਰ ਬਦਲੇਗਾ ਔਰ ਇੱਕੀ ਤੋਂ ਬਾਅਦ ਜਿਵੇਂ ਬਾਈ ਤੇਈ ਨੂੰ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਜ਼ਿਲ੍ਹਿਆਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦੀ ਸੰਭਾਵਨਾ ਹੈਗੀ ਹੈ। ਔਰ ਜਿਹੜਾ ਮੌਸਮ ਵਿਭਾਗ ਹੈ ਉਹਨੇ ਵੀ ਅਲਰਟ ਜਾਰੀ ਕੀਤਾ ਕਿ ਰੈੱਡ ਅਲਰਟ ਜਾਰੀ ਕੀਤਾ ਗਿਆ ਕਈ ਜਗ੍ਹਾ 'ਤੇ, ਕਈ ਜਗ੍ਹਾ 'ਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਕਿ ਜਿਹੜੀ ਇੱਕੀ ਤੋਂ ਬਾਅਦ ਹੈਗੀ ਹੈ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਭਾਰੀ ਵਰਖਾ ਹੋ ਸਕਦੀ ਹੈ। ਸੋ ਇਸ ਨੂੰ ਆਪਾਂ ਦੇਖਦੇ ਹੋਏ ਸਾਰੀਆਂ ਸਾਨੂੰ ਸਾਵਧਾਨੀਆਂ ਜ਼ਰੂਰ ਵਰਤਣੀਆਂ ਚਾਹੀਦੀਆਂ ਨੇ, ਕਿਉਂਕਿ ਜੇ ਅਗਰ ਭਾਰੀ ਵਰਖਾ ਹੋ ਜਾਂਦੀ ਹੈ ਤਾਂ ਸਾਨੂੰ ਕੋਈ ਵੀ ਜਿਸ ਤਰ੍ਹਾਂ ਕਿ ਆਪਣੇ ਜਿਹੜੇ ਕ੍ਰੋਪ ਪਲੈਨਸ ਨੇ ਜਾਂ ਕੋਈ ਟਰੈਵਲ ਪਲੈਨਸ ਨੇ, ਉਸ ਹਿਸਾਬ ਨਾਲ ਸਾਨੂੰ ਉਲੀਕਣੇ ਚਾਹੀਦੇ ਆ।
ਮੈਮ, ਕਿਸਾਨਾਂ ਨੂੰ ਲੈ ਕੇ ਕੀ ਅਪੀਲ ਹੈ?
ਕਿਸਾਨਾਂ ਨੂੰ ਵੀ ਆਪਾਂ ਇਹੀ ਕਵਾਂਗੇ ਕਿ ਕਿਉਂਕਿ ਜਿੱਥੇ ਕਿਤੇ ਭਾਰੀ ਵਰਖਾ ਹੋਏਗੀ, ਉੱਥੇ ਆਪਣਾ ਜਿਹੜਾ ਨਿਕਾਸੀ ਦਾ ਪ੍ਰਬੰਧ ਜ਼ਰੂਰ ਕੀਤਾ ਜਾਵੇ। ਆਪਣੀਆਂ ਜਿਹੜੀਆਂ ਖੇਤ ਵੱਟਾਂ ਜਿਹੜੀਆਂ ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਪ੍ਰੋਪਰ ਕੀਤਾ ਜਾਏ, ਤਾਂ ਕਿ ਜੇ ਭਾਰੀ ਵਰਖਾ ਹੁੰਦੀ ਹੈ ਤਾਂ ਮਤਲਬ ਉਹਦੀ ਕੋਈ ਪ੍ਰੋਬਲਮ ਨਾ ਆਵੇ। ਅਤੇ ਦੂਸਰਾ, ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਪਾਣੀ ਜਾਂ ਸਪਰੇਅ ਲਾਉਣ ਤੋਂ ਗੁਰੇਜ਼ ਕੀਤਾ ਜਾਵੇ। ਔਰ ਦੂਸਰਾ, ਪਾਣੀ ਜੇ ਆਪਾਂ ਨੂੰ ਲੱਗ ਰਿਹਾ ਕਿ ਕਈ ਜਗ੍ਹਾ 'ਤੇ ਸਾਨੂੰ ਜਿਸ ਤਰ੍ਹਾਂ ਵੀ ਭਾਰੀ ਵਰਖਾ ਹੋ ਸਕਦੀ ਹੈ, ਤਾਂ ਪਾਣੀ ਨੂੰ ਕਿਸ ਤਰ੍ਹਾਂ ਸੰਭਾਲਣ ਦਾ ਯਤਨ ਜ਼ਰੂਰ ਕੀਤਾ ਜਾਵੇ, ਤਾਂ ਕਿ ਜਿਹੜਾ ਉਹ ਪਾਣੀ ਹੈ ਉਹ ਮਤਲਬ ਉਹ ਵੇਸਟ ਨਾ ਹੋਏ, ਸਗੋਂ ਉਹਨੂੰ ਆਪਾਂ ਅੱਗੋਂ ਯੂਜ਼ ਕਰ ਸਕੀਏ ਅਤੇ ਜਿਹੜੇ ਖੇਤ ਨੇ ਉਹ ਵੀ ਜਿਹੜੇ ਓਵਰ ਫਲੱਡਡ ਨਾ ਹੋਣ, ਉਹਨਾਂ 'ਚੋਂ ਪਾਣੀ ਦੀ ਨਿਕਾਸੀ ਜਿਹੜੀ ਆ ਉਹ ਹੁੰਦੀ ਰਹੇ। ਦੂਸਰਾ ਇਹ ਹੈ ਕਿ ਜਿਹੜਾ ਕਾਂਗਰਸ ਘਰਾ ਘਾਹ ਆਪਾਂ ਕਹਿ ਸਕਦੇ ਹਾਂ, ਉਹਨੂੰ ਵੀ ਮਤਲਬ ਪੱਟਣ ਦੀ ਜਿਹੜੀ ਮੁਹਿੰਮ ਹੈ ਇਹਨਾਂ ਦਿਨਾਂ ਦੇ ਵਿੱਚ ਚੱਲ ਰਹੀ ਹੈ, ਕਿਉਂਕਿ ਬਾਰਿਸ਼ ਦੇ ਦਿਨਾਂ ਦੇ ਵਿੱਚ ਉਹਨੂੰ ਪੱਟਣਾ ਸੌਖਾ ਹੋ ਜਾਂਦਾ। ਸੋ ਉਹਨੂੰ ਵੀ ਆਪਾਂ ਕਿਸਾਨ ਵੀਰਾਂ ਨੂੰ ਕਹਿ ਸਕਦੇ ਹੈਗੇ ਆ ਕਿ ਉਹਨੂੰ ਜਿਹੜਾ ਆਪਾਂ ਕੰਟੀਨਿਊ ਕਰ ਸਕਦੇ ਹਾਂ। ਦੂਜਾ ਇਹ ਹੈ ਕਿ ਜਿਹੜੇ ਵੀ ਆਪਣੇ ਕੋਈ ਪੁਰਾਤਨ ਰੁੱਖਾਂ ਦੇ ਬੂਟੇ ਨੇ, ਉਹ ਵੀ ਕਿਉਂਕਿ ਹਲੇ ਵੀ ਆਪਣਾ ਜਿਹੜਾ ਵਨ ਮਹਾਉਤਸਵ ਦਾ ਜਿਹੜਾ ਚੱਲ ਰਿਹਾ ਪੀਰੀਅਡ ਹੈ, ਤਾਂ ਇਹਨਾਂ ਦਿਨਾਂ ਦੇ ਵਿੱਚ ਲਾ ਸਕਦੇ ਹੈਗੇ ਆ, ਕਿਉਂਕਿ ਜੇ ਆਪਾਂ ਲਾਉਂਦੇ ਹਾਂ ਤਾਂ ਜਿਹੜੀ ਪਾਣੀ ਦੀ ਪੂਰਤੀ ਹੈ ਉਹ ਬਾਰਿਸ਼ ਨਾਲ ਪੂਰੀ ਹੋ ਜਾਂਦੀ ਹੈ ਅਤੇ ਕੁਛ ਹੱਦ ਤੱਕ ਜਿਹੜੇ ਆ ਬੂਟੇ ਆ ਇਹ ਕਾਮਯਾਬ ਹੋ ਸਕਦੇ ਆ।
ਸੋ ਦੱਸ ਦਈਏ ਕਿ ਮਾਨਸੂਨ ਨੇ ਦਸਤਕ ਦਿੱਤੀ ਹੋਈ ਹੈ, ਜਿਹਦੇ ਚੱਲਦੇ ਲਗਾਤਾਰ ਕਈ ਥਾਵਾਂ ਦੇ ਉੱਤੇ ਹਲਕੀ ਬਾਰਿਸ਼ ਵੀ ਹੋ ਰਹੀ ਹੈ, ਪਰ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ। ਇਸ ਕਰਕੇ ਬਾਹਰ ਨਿਕਲਣ ਤੋਂ ਪਹਿਲਾਂ ਜ਼ਰੂਰ ਧਿਆਨ ਰੱਖਿਆ ਜਾਵੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।